ਮੈਂ ਨਾਹੀ ਪ੍ਰਭ ਸਭ ਕਿਛ ਤੇਰਾ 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਕਿਵ ਸਚਿਆਰਾ ਹੋਈਐ। ਸੰਤ ਦੀ ਦ੍ਰਿਸ਼ਟੀ ਵਿੱਚ, ਗੁਰੂ ਦੀ ਦ੍ਰਿਸ਼ਟੀ ਵਿੱਚ ਸਾਰਾ ਸੰਸਾਰ ਪਾਗਲ ਹੈ, ਬੌਰਾਨਾ ਹੈ, ਕੁਛ ਇੱਕ ਨੂੰ ਛੱਡ ਕੇ। ਜਿਹੜੇ ਉਸ ਸੱਚ ਤੱਕ ਪਹੁੰਚ ਗਏ, ਜਿਹੜੇ ਆਪਣੇ ਸਰੂਪ ਨੂੰ ਪਹਿਚਾਣ ਗਏ, ਵਿਰਲੇ ਕੇਈ ਕੇ, ਕੋਟਨ ਮੈਂ ਨਾਨਕ ਕੋਊ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਬਹੁਤ ਥੋੜੇ, ਕੁਛ ਗਿਣਤੀ ਦੇ, ਕਰੋੜ ਪਿੱਛੇ ਇੱਕ ਕਹੀਏ ਤਾਂ ਵੀ ਜ਼ਿਆਦਾ ਹੈ, ਇਹ ਤੋਂ ਵੀ ਘੱਟ। ਇਸ ਕਰਕੇ ਪਾਗਲਪਣ ਵਿੱਚ ਜੀ ਰਿਹਾ ਸੰਸਾਰ ਮਨੁੱਖਤਾ ਵਾਸਤੇ, ਆਪਣੇ ਆਪ ਆਪ ਵਾਸਤੇ ਬਹੁਤ ਘਾਤਕ ਹੋ ਰਿਹਾ ਹੈ। ਕੋਈ ਅਲੱਗ ਪਾਗਲਖਾਨੇ ਬਣਾਉਣ ਦੀ ਹੁਣ ਜ਼ਰੂਰਤ ਨਹੀਂ ਹੈ। ਆਮ ਸੁਣਦੇ ਸੀ ਕਿ ਉਸ ਸ਼ਹਿਰ 'ਚ ਪਾਗਲਖਾਨਾ ਹੈ, ਇੱਕ ਉੱਥੇ ਪਾਗਲਖਾਨਾ ਹੈ, ਜਮ੍ਹਾਂ ਕਰਾ ਦਿਓ ਇਹਨੂੰ, ਭਾਈ ਪਾਗਲ ਹੋ ਗਿਆ। ਹੁਣ ਕੋਈ ਅਲੱਗ ਪਾਗਲਖਾਨਾ ਬਣਾਉਣ ਦੀ ਲੋੜ ਨਹੀਂ ਹੈ। ਹੁਣ ਤਾਂ ਇਹ ਸਾਰਾ ਪਾਗਲਖਾਨਾ ਹੀ ਬਣ ਗਿਆ।
ਗੁਰੂ ਦੀ ਦ੍ਰਿਸ਼ਟੀ ਤੋਂ, ਸੰਤ ਦੀ ਦ੍ਰਿਸ਼ਟੀ ਤੋਂ ਜੇ ਮਨੁੱਖ ਨੂੰ ਪੁੱਛਿਆ ਜਾਵੇ, ਕਹਿੰਦਾ ਮੈਂ ਤਾਂ ਸਿਆਣਾ ਹੀ ਬਹੁਤ ਹਾਂ, ਮੈਂ ਤਾਂ ਸਿਆਣਾ ਹੀ ਬਹੁਤ ਹਾਂ, ਮੈਨੂੰ ਤਾਂ ਅਕਲ ਹੀ ਹੁਣ ਆਈ ਹੈ। ਕਿਵੇਂ ਲੋਕਾਂ ਨੂੰ ਆਪ ਲੜਾ ਕੇ ਕਿਵੇਂ ਗੱਦੀਆਂ ਹਾਸਲ ਕਰਨੀਆਂ ਨੇ, ਕਿਵੇਂ ਅਹੁਦੇ ਹਾਸਲ ਕਰਨੇ, ਮੈਨੂੰ ਤਾਂ ਪਤਾ ਹੀ ਹੋਣ ਲੱਗਿਆ। ਹਰੇਕ ਬੰਦਾ ਕਹਿੰਦਾ ਮੈਂ ਤਾਂ ਹੁਣ ਸਿਆਣਾ ਬਣਿਆ, ਕਿਵੇਂ ਮੈਂ ਝੂਠ ਬੋਲ ਕੇ ਨੌਕਰੀ ਲੈ ਲਈ, ਕਿਵੇਂ ਮੈਂ ਝੂਠ ਬੋਲ ਕੇ ਕਬਜ਼ਾ ਕਰ ਲਿਆ ਜ਼ਮੀਨ ਤੇ, ਕਿਵੇਂ ਮੈਂ ਆਹ ਕਰ ਲਿਆ, ਕਿਵੇਂ ਆਹ ਪਾ ਲਿਆ। ਬਹੁਤ ਪੰਚ ਪਰਪੰਚ ਕਰ ਪਰ ਧਨ ਲਿਆਵੈ। ਬੜੇ ਪਰਪੰਚ ਸਿੱਖ ਗਿਆ, ਕਹਿੰਦਾ ਮੈਂ ਤਾਂ ਸਿਆਣਾ ਹੀ ਹੋਣਾ ਹੋਇਆ। ਪਰ ਗੁਰੂ ਦੀ ਦ੍ਰਿਸ਼ਟੀ ਵਿੱਚ, ਸੰਤ ਦੀ ਦ੍ਰਿਸ਼ਟੀ ਵਿੱਚ ਜਿੰਨਾ ਸਿਆਣਾ ਕਹਿੰਦਾ, ਜਿੰਨਾ ਕਹਿੰਦਾ ਮੈਂ ਪੜ੍ਹਿਆ ਹੋਇਆ, ਓਨਾ ਵੱਡਾ ਪਾਗਲ, ਓਨਾ ਵੱਡਾ ਮੂਰਖ। ਸੋ ਪੜ੍ਹਿਆ ਮੂਰਖ ਆਖੀਐ ਜਿਸ ਅੰਦਰ ਲਬ ਲੋਭ ਅਹੰਕਾਰ। ਇਹ ਸਾਰੀਆਂ ਪਾਗਲਪਣ ਦੀਆਂ ਨਿਸ਼ਾਨੀਆਂ ਨੇ। ਲਬ, ਲੋਭ, ਅਹੰਕਾਰ, ਲਾਲਚ, ਈਰਖਾ, ਨਿੰਦਿਆ, ਇਹ ਇਹਦਾ ਭੋਜਨ ਬਣ ਚੁੱਕਿਆ ਮਨੁੱਖ ਦਾ। ਇਸ ਕਰਕੇ ਇਹ ਪਾਗਲ ਹੈ। ਕੁਛ ਪੰਚ ਪ੍ਰਵਾਨ ਜਿਹੜੇ ਨੇ, ਉੱਤਮ ਪੁਰਸ਼ ਨੇ ਜਿਹੜੇ ਜਿਹੜੇ ਪ੍ਰਵਾਨ ਹੋ ਚੁੱਕੇ ਨੇ, ਜਿਨ੍ਹਾਂ ਦੇ ਅੰਦਰੋਂ ਮੈਲ ਖਤਮ ਹੋ ਚੁੱਕੀ ਹੈ, ਦਵੈਸ਼ ਖਤਮ ਹੋ ਚੁੱਕਿਆ, ਉਹ ਚੁੱਪ ਕਰ ਜਾਂਦੇ ਨੇ। ਪਰ ਫਿਰ ਉਹਦੇ ਹੁਕਮ ਵਿੱਚ ਹੀ ਬੋਲਦੇ ਨੇ। ਉਹਦਾ ਹੁਕਮ ਹੈ, ਉਹ ਬੁਲਾਉਂਦਾ ਜਿਉਂ ਬੁਲਾਏ ਤੂੰ ਬੋਲਾਂ ਸੁਆਮੀ ਕੁਦਰਤ ਕੌਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤ ਪਿਆਰੀ। ਸਾਧੂ ਨੇ ਰੰਗ ਲਾਇਆ, ਸੰਤ ਨੇ ਰੰਗ ਲਾਇਆ। ਉਹ ਪੁੱਛਦਾ ਕਿ ਮਹਾਰਾਜ ਤੁਸੀਂ ਰੰਗ ਤਾਂ ਲਾਤਾ, ਹੁਣ ਮੈਂ ਤੁਹਾਡੀ ਸੇਵਾ ਕੀ ਕਰਾਂ? ਤੁਸੀਂ ਮੇਰੇ ਤੇ ਬਹੁਤ ਕਿਰਪਾ ਕਰਤੀ, ਮੈਂ ਤੁਹਾਡੀ ਹੁਣ ਕੀ ਸੇਵਾ ਕਰਾਂ? ਉਹ ਕਹਿੰਦੇ ਤੂੰ ਅੱਗੇ ਰੰਗ ਲਾ, ਇਹ ਹੀ ਮੇਰੀ ਸੇਵਾ। ਤੈਨੂੰ ਰੰਗ ਲੱਗਿਆ, ਤੂੰ ਅੱਗੇ ਰੰਗ ਲਾ, ਇਹ ਹੀ ਸੇਵਾ ਹੈ ਮੇਰੀ। ਜੁਗਾਂ ਜੁਗਾਂ ਤੋਂ ਐਂ ਹੀ ਹੈ ਪਿਆਰਿਓ, ਜਿੱਥੇ ਕਿਰਪਾ ਹੁੰਦੀ ਹੈ ਉੱਥੇ, ਕਿਉਂਕਿ ਇਹ ਜੋ ਰਚਨਾ ਹੈ, ਮਾਲਕ ਹੈ, ਰਚਨਾ ਤਾਂ ਬੜੀ ਪਿਆਰੀ ਹੈ।
ਇਹ ਦੁਖੀ ਨਾ ਹੋਵੇ, ਇਹ ਜੀਵ ਸ਼ਾਂਤ ਹੋ ਜਾਵੇ, ਇਹ ਜੀਵ ਪਿਆਰ 'ਚ ਆ ਜਾਵੇ। ਇਸ ਵਾਸਤੇ ਰੱਬ ਦੇ ਪਿਆਰੇ ਦਿਨ ਰਾਤ ਅਰਦਾਸਾਂ ਕਰਦੇ ਨੇ। ਫਰਕ ਕਿੰਨਾ ਕੁ ਹੈ ਪਾਗਲਪਣ 'ਚ ਤੇ ਉੱਤਮ ਪੁਰਸ਼ 'ਚ, ਪ੍ਰਵਾਨ ਪੁਰਸ਼ 'ਚ ਫਰਕ ਕਿੰਨਾ ਹੈ? ਇੱਕ ਦੀਵਾਰ ਬਣ ਗਈ ਵਿਚਾਲੇ, ਇੱਕ ਕੰਧ ਬਣ ਗਈ ਵਿਚਾਲੇ, ਜਿਹਨੂੰ ਪਾਲ ਕਿਹਾ ਕਿ ਕੂੜੈ ਟੁੱਟੈ ਪਾਲ, ਕੂੜ ਦੀ ਕੰਧ ਬਣ ਗਈ, ਜਿਹਨੂੰ ਬੱਜਰ ਕਪਾਟ ਵੀ ਕਿਹਾ ਮਹਾਰਾਜ ਨੇ, ਬੱਜਰ ਕਪਾਟ ਜੜੇ ਜੜ ਜਾਣੈ, ਗੁਰ ਸ਼ਬਦੀ ਖੁਲਾਏਂਦਾ। ਉਹ ਕਪਾਟ ਕਹਿੰਦੇ ਨੇ ਦਰਵਾਜ਼ਿਆਂ ਨੂੰ, ਉਹ ਕੰਕਰੀਟ ਦੇ ਵੱਡੇ ਦਰਵਾਜ਼ੇ ਨੇ, ਉਹ ਨਹੀਂ ਖੁੱਲਦੇ, ਨਾ ਉਹ ਟੁੱਟਦੇ ਨੇ। ਗੁਰੂ ਦਾ ਸ਼ਬਦ, ਗੁਰੂ ਵੱਲੋਂ ਮਾਰਿਆ ਹੋਇਆ ਸ਼ਬਦ ਪੂਰੀ ਸ਼ਕਤੀ ਨਾਲ ਕੋਈ ਸੰਤ ਪੂਰਨ ਸ਼ਬਦ ਮਾਰ ਦੇਵੇ, ਸ਼ਕਤੀ ਨਾਲ ਸਿੱਟੇ, ਤਾਂ ਉਹ ਟੁੱਟ ਜਾਂਦੇ ਨੇ। ਫਿਰ ਉਹ ਗੁਰ ਸ਼ਬਦੀ ਖੁਲਾਏਂਦਾ, ਉਹ ਟੁੱਟਦੇ ਨੇ। ਪਰ ਗੁਰੂ ਕੋਲੋਂ ਇਹ ਜਿਹੜੀ ਬਖਸ਼ਿਸ਼ ਹੈ ਕੋਈ ਲੈਣ ਨੂੰ ਤਿਆਰ ਨਹੀਂ ਹੈ ਪਿਆਰਿਓ। ਜਿਹੜੇ ਆਉਂਦੇ ਨੇ ਗੁਰੂ ਕੋਲੇ ਆਉਂਦੇ ਨੇ, ਗੁਰੂ ਘਰ ਜਾਂਦੇ ਨੇ, ਸੰਤਾਂ ਕੋਲੇ ਆਉਂਦੇ ਨੇ, ਉਹਨਾਂ ਦੀ ਇੱਛਾ ਨਹੀਂ ਹੋਇਆ ਕਰਦੀ, ਉਹ ਕੁਝ ਹੋਰ ਦੇਖ ਕੇ ਆਉਂਦੇ ਨੇ, ਉਹ ਮਾਇਆ ਦੀਆਂ ਰੌਣਕਾਂ ਵੇਖ ਕੇ ਆਉਂਦੇ ਨੇ। ਉਹ ਵੇਖਦੇ ਨੇ ਵੀ ਇੱਥੇ ਮੈਂ ਪੰਜ ਸੱਤ ਸਾਲ ਦਸ ਸਾਲ ਸੇਵਾ ਕਰੂੰਗਾ, ਫਿਰ ਮੈਨੂੰ ਕੋਈ ਨਾ ਕੋਈ ਅਹੁਦਾ ਮਿਲ ਜੂ, ਕਹਿਣਗੇ ਬੜਾ ਪੁਰਾਣਾ ਸਤਸੰਗੀ ਹੈ, ਤਾਂ ਬਹੁਤ ਪੱਕਾ ਆਉਂਦਾ ਹੈ ਤਾਂ ਨਿਤਨੇਮ ਨਾਲ। ਮੰਗ ਉਹ ਨਹੀਂ ਹੈ, ਮੰਗ ਕੋਈ ਹੋਰ ਹੈ, ਮੰਗ ਉਹੀ ਹੈ ਪਾਗਲਾਂ ਵਾਲੀ। ਜਿਹੜੇ ਆਮ ਗੁਰੂ ਘਰ ਜਾ ਕੇ ਅਰਦਾਸਾਂ ਕਰਾਉਂਦੇ ਨੇ, ਦੁਨੀਆ ਦੇ ਪਦਾਰਥ ਮੰਗਦੇ ਨੇ। ਇੱਕ ਤਾਂ ਗਰੀਬ ਮੰਗਦਾ ਉਹ ਤਾਂ ਜਾਇਜ਼ ਹੈ, ਇੱਕ ਰੱਜੇ ਹੋਏ ਮੰਗੀ ਜਾਂਦੇ ਨੇ। ਉਹਨਾਂ ਵਿੱਚ ਤੇ ਗੁਰੂ ਘਰ ਰਹਿ ਕੇ ਸੇਵਾ ਕਰਨ ਵਾਲਿਆਂ ਵਿੱਚ ਜਿਹੜੀਆਂ ਜਿਨ੍ਹਾਂ ਦੀ ਮੰਗ ਹੋਰ ਹੈ, ਕੋਈ ਫਰਕ ਨਹੀਂ ਹੈ, ਪਾਗਲਪਣ ਹੈ।
ਸੋ ਉਹ ਜਿਹੜੀ ਕੰਧ ਹੈ ਉਹਨੂੰ ਤੋੜਨ ਵਾਸਤੇ ਹੀ ਸਾਰੇ ਯਤਨ ਨੇ, ਔਰ ਇਹ ਆਪ ਤੋੜ ਨਹੀਂ ਸਕਦਾ, ਗੁਰੂ ਦਾ ਸ਼ਬਦ ਤੋੜ ਸਕਦਾ ਹੈ। ਦਾਸ ਇੱਕ ਵਾਰੀ ਕੀਰਤਨ ਕਰਨ ਜਾ ਰਹੇ ਸੀ, ਪਿੰਡ ਵਿੱਚ ਐਂਟਰ ਹੋ ਗਏ ਤੇ ਸਾਨੂੰ ਪਤਾ ਨਹੀਂ ਸੀ ਹੈ, ਲਿਖਿਆ ਹੋਇਆ ਸੀ ਮੈਸੇਜ ਕਿ ਸੰਤੋਖ ਸਿੰਘ ਹੈ, ਉਹਦੇ ਘਰੇ ਕੀਰਤਨ ਹੈ, ਉਹਦੀ ਕੁੜੀ ਦੀ ਸ਼ਾਦੀ ਸੀ। ਅਸੀਂ ਉਸ ਪਿੰਡ ਪਹੁੰਚ ਗਏ। ਹੁਣ ਦੇਖੀਏ ਵੀ ਕਿੱਧਰ ਨੂੰ ਮੁੜੀਏ, ਪਿੰਡ 'ਚ ਕਿਹੜੇ ਪਾਸਿਓਂ ਵੜੀਏ, ਸੰਤੋਖ ਸਿੰਘ ਦਾ ਘਰ ਕਿਹੜੇ ਪਾਸੇ ਹੋ ਸਕਦਾ। ਤਾਂ ਉੱਥੇ ਇੱਕ ਮਾਤਾ ਟੋਕਰਾ ਚੱਕੀ ਜਾ ਰਹੀ ਸੀ। ਉਹਨੂੰ ਪੁੱਛਿਆ, ਮਾਤਾ ਸੰਤੋਖ ਸਿੰਘ ਦੇ ਜਾਣਾ ਸੀ। ਉਹ ਕਹਿੰਦੀ, ਭਾਈ ਸੰਤੋਖ ਸਿੰਘ ਮਜਬੀ ਦੇ ਜਾਣਾ ਹੈ ਕਿ ਝਿਓਰ ਦੇ ਜਾਣਾ ਕਿ ਜੱਟਾਂ ਵਾਲੇ ਦੇ ਜਾਣਾ? ਅਸੀਂ ਕਿਹਾ ਜੀ ਜਿਹਦੀ ਕੁੜੀ ਦਾ ਵਿਆਹ ਹੈ ਉਹਦੇ ਜਾਣਾ। ਉਹ ਕਹਿੰਦੀ ਭਾਈ ਉਹਦਾ ਫਿਰ ਐਂ ਰਸਤਾ ਹੈ। ਮੈਂ ਨਾਲ ਦੇ ਸਿੰਘਾਂ ਨੂੰ ਕਿਹਾ, ਮੈਂ ਕਿਹਾ ਭਾਈ ਆਹ ਬੱਜਰ ਕਪਾਟਾਂ ਦਾ ਇੱਕ ਸਰੂਪ ਹੈ। ਬੱਜਰ ਕਪਾਟਾਂ 'ਚ ਬਹੁਤ ਕੁਝ ਲੱਗਿਆ ਹੋਇਆ ਹੈ, ਬੜੀ ਸਮੱਗਰੀ ਲੱਗੀ ਹੋਈ ਹੈ, ਜਿਵੇਂ ਬੱਜਰੀ ਹੁੰਦੀ ਹੈ, ਰੇਤਾ ਹੁੰਦਾ, ਸੀਮਟ ਹੁੰਦਾ, ਬੜਾ ਕੁਝ ਹੁੰਦਾ। ਐਂ ਕਰੇ ਬੱਜਰ ਕਪਾਟਾਂ ਵਿੱਚ ਬਹੁਤ ਕੁਝ ਰਲਿਆ ਮਿਲਿਆ ਲਾਇਆ ਹੋਇਆ ਹੈ, ਉਹਦਾ ਵਿੱਚ ਇੱਕ ਆ ਵੀ ਹੈ, ਉਹਦੇ ਵਿੱਚ ਜਾਤਾਂ ਪਾਤਾਂ, ਅਮੀਰ ਗਰੀਬ, ਆਪਣਾ ਬਗਾਨਾ, ਇਹ ਵੀ ਬੱਜਰ ਕਪਾਟਾਂ 'ਚ ਲੱਗੀ ਹੋਈ ਹੈ ਸਮੱਗਰੀ, ਇਹ ਵੀ ਮਸਾਲਾ ਲੱਗਿਆ ਹੋਇਆ ਉਹਨਾਂ ਵਿੱਚ। ਸੋ ਪਿਆਰਿਓ, ਜਦੋਂ ਸਾਰੇ ਹੀ ਪਾਗਲਪਨ ਦਾ, ਹੁਣ ਦੇਸ਼ਾਂ ਦੇ ਵੱਡੇ ਵੱਡੇ ਮਾਲਕ ਨੇ, ਪ੍ਰਧਾਨ ਮੰਤਰੀ ਨੇ, ਉਹ ਵਿਗਿਆਨੀਆਂ ਨੇ ਖੋਜਾਂ ਕੀਤੀਆਂ ਬੰਦੇ ਵਾਸਤੇ, ਇਹਦੀ ਸਹੂਲਤ ਵਾਸਤੇ, ਉਹ ਉਹਨਾਂ ਮੂਰਖਾਂ ਦੇ ਹੱਥ ਆ ਗਈਆਂ। ਵਿਗਿਆਨੀ ਜਿਹੜਾ ਹੈ ਖੋਜ ਕਰਦਾ ਹੈ ਸੰਸਾਰ ਦੇ ਭਲੇ ਵਾਸਤੇ, ਪਰ ਉਹ ਵਿਗਿਆਨੀ ਦੀ ਖੋਜ ਮੂਰਖਾਂ ਦੇ ਹੱਥ ਆ ਜਾਂਦੀ ਹੈ। ਉਹ ਮੂਰਖ ਦੇ ਹੱਥ ਆ ਗਈ, ਫਿਰ ਤਾਂ ਮੂਰਖ ਤਾਂ ਉਹਦੀ ਦੁਰਵਰਤੋਂ ਕਰੇਗਾ ਕਰੇਗਾ। ਆਹ ਸੋਸ਼ਲ ਮੀਡੀਆ ਬਣਾਇਆ ਸੀ ਕਿ ਦੁਨੀਆ ਨੂੰ ਨੇੜੇ ਕਰ ਦਈਏ, ਇੱਕ ਦੂਜੇ ਨਾਲ ਜੋੜ ਦਈਏ, ਪਿਆਰ ਵੱਧ ਜਾਵੇ, ਇੱਕ ਦੂਜੇ ਨਾਲ ਸੰਪਰਕ ਜਲਦੀ ਹੋ ਜਾਵੇ।
ਤੇ ਅੱਜ ਇਹਦਾ ਹਾਲ ਕੀ ਬਣਾਇਆ ਹੈ ਮੂਰਖ ਮੂਰਖ ਲੋਕਾਂ ਨੇ। ਸਾਰੇ ਗੁਨਾਹ ਸੋਸ਼ਲ ਮੀਡੀਆ ਤੇ, ਸਾਰੇ ਪਾਪ ਸੋਸ਼ਲ ਮੀਡੀਆ ਤੇ, ਸਾਰੀਆਂ ਚੋਰੀਆਂ ਡਕੈਤੀਆਂ ਸੋਸ਼ਲ ਮੀਡੀਆ ਤੇ, ਬਲੈਕਮੇਲਿੰਗ ਸੋਸ਼ਲ ਮੀਡੀਆ ਤੇ। ਕੋਈ ਬਚਿਆ ਗੁਨਾਹ ਜਿਹੜਾ ਇਹ ਸੋਸ਼ਲ ਮੀਡੀਆ ਤੇ ਨਹੀਂ ਹੈ? ਕੀ ਹੈ? ਜੇਕਰ ਸਾਇੰਸਦਾਨਾਂ ਨੇ ਇੱਕ ਤੱਤ ਬਣਾਇਆ ਸੀ ਯੂਰੇਨੀਅਮ, ਬਈ ਇਹਦੇ ਨਾਲ ਐਨਰਜੀ ਪੈਦਾ ਹੋਏਗੀ, ਬਿਜਲੀ ਪੈਦਾ ਹੋਏਗੀ, ਸੰਸਾਰ ਦੇ ਕੰਮ ਚੱਲਣਗੇ, ਉਹ ਮੂਰਖਾਂ ਦੇ ਹੱਥ ਆ ਗਿਆ। ਉਹਨਾਂ ਨੇ ਬੰਬ ਬਣਾ ਲਏ ਇਹਦੇ ਬੰਦੇ ਮਾਰਨ ਵਾਸਤੇ, ਡਰਾਉਣ ਵਾਸਤੇ ਦੂਜਿਆਂ ਨੂੰ। ਸਾਇੰਸ ਦੀ ਹਰੇਕ ਖੋਜ ਨੂੰ ਜਦੋਂ ਪਾਗਲਾਂ ਦੇ ਹੱਥ ਆ ਜਾਵੇ, ਜਦੋਂ ਇੱਕ ਪਿਸਤੌਲ ਜਿਹੜਾ ਹੈ ਉਹ ਪਾਗਲ ਦੇ ਹੱਥ ਆ ਜਾਵੇ, ਫਿਰ ਉਹ ਤੋਂ ਅਸੀਂ ਕੀ ਉਮੀਦ ਕਰ ਸਕਦੇ ਹਾਂ? ਸੋ ਇਸ ਵੇਲੇ ਪੈਸਾ ਜਿਹੜਾ ਹੈ ਸਾਰਾ ਕੁਝ ਪਾਗਲਾਂ ਦੇ ਹੱਥ ਆ ਗਿਆ, ਸ਼ਕਤੀ ਪਾਗਲਾਂ ਦੇ ਹੱਥ ਆ ਗਈ, ਖੋਜਾਂ ਪਾਗਲਾਂ ਦੇ ਹੱਥ ਆ ਗਈਆਂ। ਤੇ ਉਹ ਕੀ ਕਰਨਗੇ? ਉਹ ਨਸ਼ਟ ਕਰਨਗੇ ਧਰਤੀ ਨੂੰ, ਉਹ ਮਨੁੱਖਤਾ ਨੂੰ ਨਸ਼ਟ ਕਰਨਗੇ। ਤੇ ਉਹਨਾਂ ਵੱਲ ਵੇਖ ਵੇਖ ਕੇ ਇੱਕ ਆਮ ਮਨੁੱਖ ਵੀ ਕਹਿੰਦਾ ਮੈਂ ਵੀ ਇਕੱਠਾ ਕਰ ਲਾਂ, ਮੈਂ ਵੀ ਪਦਾਰਥ ਇਕੱਠਾ ਕਰ ਲਾਂ, ਇਹ ਸਿਆਣੇ ਵੱਡੇ ਸਿਆਣੇ ਕਰਦੇ ਨੇ, ਮੈਂ ਵੀ ਕਰ ਲਵਾਂ। ਗਰੀਬ ਤੋਂ ਗਰੀਬ, ਅਨਪੜ੍ਹ ਤੋਂ ਅਨਪੜ੍ਹ ਵੀ ਗਲਤ ਤਰੀਕੇ ਵਰਤ ਕੇ ਛੋਟੀ ਚੋਰੀ ਕਰ ਲੇਗਾ, ਛੋਟਾ ਹੋਏਗਾ, ਵੱਡਾ ਹੋਏਗਾ, ਵੱਡੀ ਚੋਰੀ ਕਰ ਲੇਗਾ। ਰਸਤਾ ਗਲਤ ਬਣਾਇਆ ਹੋਇਆ ਹੈ। ਧਰਮ ਧਰਮੀ ਕਹਾਉਣ ਵਾਲੇ ਵੱਡੇ ਮੂਰਖ ਨੇ, ਧਰਮੀ ਕਹਾਉਣ ਵਾਲੇ ਵੱਡੇ ਪਾਗਲ ਨੇ। ਧਰਮ ਦਾ ਕੱਪੜਾ ਪਾ ਲਿਆ ਉੱਪਰ, ਧਰਮ ਦਾ ਚੋਲਾ ਪਾ ਲਿਆ, ਉਹ ਵੱਡੇ ਲੁਟੇਰੇ, ਤੇ ਗੁਰੂ ਦੀ ਨਗਰੀ ਨਜ਼ਰ ਵਿੱਚ ਉਹ ਵੱਡੇ ਮੂਰਖ, ਵੱਡੇ ਪਾਗਲ। ਆਹ ਹਾਲਤ ਹੈ ਪਿਆਰਿਓ। ਜਿਹਨੂੰ ਮਹਾਰਾਜ ਨੇ ਕਿਹਾ ਕਿ ਇਹ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਇਹ ਪਰਮੇਸ਼ਰ ਦੀ ਰਚਨਾ ਹੈ, ਇਹ ਆਨੰਦਮਈ ਹੈ, ਇਹ ਉਹਦਾ ਸਰੂਪ ਹੈ, ਉਹਦਾ ਆਪਣੇ ਰੂਪ ਹੈ। ਤੇ ਇਹਦਾ ਹਾਲਤ ਕੀ ਹੋ ਗਿਆ? ਇਹ ਗਰਕਦੀ ਜਾਂਦੀ ਹੈ। ਇਸੇ ਕਰਕੇ ਜੋ ਸੰਤ ਮਹਾਂਪੁਰਸ਼ ਜਾਂ ਗੁਰੂ ਸਮੇਂ-ਸਮੇਂ ਤੇ ਵਚਨ ਕਰਦਿਆ ਕਰਦੇ ਹੈ ਕਿ ਇਹ ਧਰਤੀ ਗਰਕ ਜਾਏਗੀ। ਅਮਰੀਕਾ ਦੇ ਦੋ ਸ਼ਹਿਰ ਸਮੁੰਦਰ ਦੇ ਕੰਢੇ ਤੇ, ਸਾਰੇ ਪਾਪ ਉੱਥੇ ਹੋਇਆ ਕਰਦੇ ਸੀ।
ਦਿਨੇ ਉਹ ਬੰਦ ਰਹਿੰਦੇ ਸੀ, ਰਾਤ ਨੂੰ ਰੋਸ਼ਨੀਆਂ ਹੁੰਦੀਆਂ ਸੀ। ਜਿੰਨੇ ਮਾੜੇ ਕਰਮ ਉੱਥੇ ਹੁੰਦੇ ਸੀ, ਉਹ ਹੌਲੀ ਹੌਲੀ ਦੋਨੇ ਸ਼ਹਿਰ ਹੀ ਡੁੱਬ ਗਏ। ਕਈ ਸਾਲ ਪਹਿਲਾਂ ਪਾਣੀ ਆ ਗਿਆ, ਖਤਮ, ਗਰਕ ਹੋ ਗਏ। ਸੋ ਜਿੰਨਾ ਧਰਤੀਆਂ ਉੱਤੇ ਇਹ ਐਸੇ ਕੁਕਰਮ ਹੁੰਦੇ ਨੇ, ਉਹ ਧਰਤੀਆਂ ਫਿਰ ਹੌਲੀ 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 ਤਬਾਹ ਹੋ ਜਾਂਦੀਆਂ ਨੇ। ਹੁਣ ਇਹ ਧਰਤੀ ਤੇ ਜੇ ਐਟਮ ਬੰਬ ਫਟ ਜਾਂਦੇ ਨੇ, ਇਹ ਧਰਤੀ ਤਬਾਹ ਹੋ ਜਾਂਦੀ ਹੈ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਉਹਦੀ ਰਚਨਾ ਖਤਮ ਹੋ ਗਈ। ਐਸੀਆਂ ਕਰੋੜਾਂ ਧਰਤੀਆਂ ਜਿਨ੍ਹਾਂ ਉੱਤੇ ਜੀਵਨ ਹੈ, ਜਿਨ੍ਹਾਂ ਉੱਤੇ ਮਨੁੱਖ ਰਹਿੰਦੇ ਨੇ, ਸਭ ਕੁਝ ਹੈ, ਉਹਦੀ ਰਚਨਾ ਖਤਮ ਨਹੀਂ ਹੋਇਆ ਕਰਦੀ। ਉਹ ਤਾਂ ਇਉਂ ਹੈ ਵੀ ਜਿਵੇਂ ਉਹਦੀ ਕਰੋੜਾਂ ਬ੍ਰਹਮੰਡਾਂ ਵਿੱਚੋਂ ਇੱਕ ਕਿਣਕਾ ਖਤਮ ਹੋ ਗਿਆ, ਉਹਨੂੰ ਕੀ ਫਰਕ ਪੈਂਦਾ? ਇਸ ਮਨੁੱਖ ਦੀ ਔਕਾਤ ਹੀ ਕੁਛ ਨਹੀਂ ਹੈ। ਇਹ ਤਾਂ ਬਹੁਤ ਕਿਰਮ, ਜਿਹੜੇ ਕਿਰਮ ਹੋਇਆ, ਕਿਰਮ ਜੰਤ ਹੋਇਆ ਕਰਦੇ ਨੇ, ਇਹਦੀ ਤਾਂ ਉਸ ਤੋਂ ਵੀ ਘਟੀਆ ਹਸਤੀ ਹੈ। ਤੇ ਇਹ ਬਣਿਆ ਕੀ ਫਿਰਦਾ ਹੈ, ਇਹ ਦਿਖਾਵਾ ਕੀ ਕਰਦਾ ਫਿਰਦਾ ਹੈ? ਦਾਸ ਨੇ ਬੇਨਤੀ ਕੀਤੀ ਕਿ ਧਰਮੀ ਜ਼ਿਆਦਾ ਦੁਖੀ ਨੇ, ਉਹ ਫਿਰ ਜ਼ਿਆਦਾ ਪਖੰਡ ਕਰਦੇ ਨੇ, ਜ਼ਿਆਦਾ ਲੁੱਟ ਕਰਦੇ ਨੇ। ਧਰਮੀ ਬਣੇ ਹੋਏ ਨੇ, ਕਿਰਪਾਨ ਉੱਪਰ ਦੀ ਪਾਈ ਹੋਈ ਹੈ, ਲਾਲ ਪੀਲੇ ਕੱਪੜੇ ਪਾਏ ਨੇ, ਕਾਲੇ ਪਾਏ ਨੇ, ਅਲੱਗ-ਅਲੱਗ ਮਜ਼ਹਬਾਂ ਦੇ ਪਖੰਡ ਰਚੇ ਹੋਏ ਨੇ, ਦੁਖੀ ਬਹੁਤ ਨੇ। ਦਾਸ ਨੂੰ ਵੀ ਬਹੁਤ ਮਿਲਦੇ ਨੇ ਜੀ, ਅਸੀਂ ਤਾਂ ਅੰਮ੍ਰਿਤ ਛਕਿਆ ਹੋਇਆ, ਅਸੀਂ ਇੰਨੇ ਬਾਣੀ ਦੇ ਪਾਠ ਕਰਦੇ ਹਾਂ, ਸਾਨੂੰ ਦੁੱਖ ਆਈ ਜਾ ਰਹੇ ਆ। ਧਰਮੀ ਬੰਦਾ ਬਾਹਲਾ ਦੁਖੀ ਹੈ ਹੁਣ ਦੇ ਸਮੇਂ 'ਚ, ਕਿਉਂਕਿ ਉਹਨੇ ਆਸ ਲਾਈ ਸੀ ਕਿ ਮੈਂ ਬਾਣੀ ਪੜ੍ਹੂੰਗਾ, ਮੈਂ ਨਾਮ ਜਪੂੰਗਾ, ਮੈਂ ਦਾਨ ਕਰੂੰਗਾ, ਮੇਰੇ ਦੁੱਖ ਖਤਮ ਹੋ ਜਾਣਗੇ। ਉਹਨੇ ਗੁਰਬਾਣੀ ਨੂੰ ਜੁਗਤੀ ਨਾਲ ਨਹੀਂ ਵਰਤਿਆ, ਅੰਨਿਆਂ ਕੋਲ ਚਲਿਆ ਗਿਆ। ਅੰਨਿਆਂ ਨੇ ਮਾਰਗ ਪਾਤਾ, ਮਾਲਾ ਫੜਾਤੀ, ਇੰਨੇ ਪਾਠ ਕਰ ਲੈ, ਇੰਨੇ ਪਾਠ ਕਰ ਲੈ। ਉਹ ਪਿਆਰਿਓ, ਮਹਾਂਪੁਰਸ਼ ਤਾਂ ਕਿਹਾ ਕਰਦੇ ਸੀ ਕੋਈ ਗੱਲ ਨਹੀਂ, ਇਹਨੂੰ ਜੋੜ ਦਈਏ ਗੁਰਬਾਣੀ ਨਾਲ, ਕੰਮ ਤਾਂ ਇਹਦਾ ਅਸੀਂ ਕਰਨਾ, ਕੰਮ ਤਾਂ ਮਹਾਂਪੁਰਸ਼ਾਂ ਦਾ ਫੁਰਨਾ ਕਰਦਾ ਹੈ। ਉਹ ਕਹਿੰਦੇ ਜੀ ਮੈਨੂੰ ਮਹਾਂਪੁਰਸ਼ਾਂ ਨੇ ਨੇ ਪਾਠ ਦੱਸੇ ਸੀ ਤੇ ਮੇਰਾ ਕੰਮ ਹੋ ਗਿਆ। ਉਹ ਪਿਆਰਿਆ, ਤੇਰਾ ਵਿਸ਼ਵਾਸ ਬਣਾਉਣਾ ਸੀ ਗੁਰਬਾਣੀ ਉੱਤੇ, ਉਹ ਕੰਮ ਤਾਂ ਸੰਤਾਂ ਦਾ ਫੁਰਨਾ ਕਰਦਾ ਸੀ। ਜੇ ਤੂੰ ਕਹੇ ਮੇਰੇ ਕਰਨਾ ਹੁੰਦਾ ਤਾਂ ਫਿਰ ਜਪਜੀ ਸਾਹਿਬ ਪੜ੍ਹ ਲਿਆ ਕਰ। ਮਹਾਰਾਜ ਕਹਿੰਦੇ ਇੱਕ ਦੂ ਜੀਭੋ ਲੱਖ ਹੋਏ ਲੱਖ ਹੋਏ ਲੱਖ ਵੀਸ, ਇੰਨੀਆਂ ਜੀਭਾਂ ਬਣਾ ਲਾ ਚਾਹੇ ਫਿਰ ਤੂੰ।
ਲੱਖ ਲੱਖ ਗੇੜਾ ਆਖੀਐ ਏਕ ਨਾਮ, ਉਹਨਾਂ ਲੱਖਾਂ ਜੀਭਾਂ ਨਾਲ ਫਿਰ ਲੱਖਾਂ ਲੱਖਾਂ ਵਾਲੀ ਤੂੰ ਉਹਨੂੰ ਉਹਦਾ ਨਾਮ ਕਹਿ, ਜਗਦੀਸ਼ ਕਹਿ, ਰਾਮ ਕਹਿ, ਵਾਹਿਗੁਰੂ ਕਹਿ। ਉਹ ਨਹੀਂ, ਤੇਰੇ ਕਰਨਾ ਨਹੀਂ ਬਣਨਾ। ਨਾਨਕ ਨਦਰੀ ਪਾਈਐ, ਉਹਦੀ ਨਜ਼ਰ ਨਾਲ ਮਿਲੇਗਾ, ਮਿਹਰ ਨਾਲ ਮਿਲੇਗਾ, ਉਹਦੀ ਕਿਰਪਾ ਨਾਲ ਮਿਲੇਗਾ। ਚਾਹੇ ਉਹ ਸੰਤ ਰਾਹੀਂ ਕਿਰਪਾ ਕਰਦੇ, ਗੁਰੂ ਰਾਹੀਂ ਕਿਰਪਾ ਕਰਦੇ, ਉਹ ਕਿਰਪਾ ਕਰਦੇ, ਤੇਰੇ ਕੀਤੇ ਕੁਛ ਨਹੀਂ ਹੋਣਾ। ਮਹਾਂਪੁਰਸ਼ ਕਿਹਾ ਕਰਦੇ ਸੀ, ਅਸੀਂ ਇਹਨਾਂ ਨੂੰ ਗੁਰਬਾਣੀ ਦਾ ਪਿਆਰ ਪਾਉਂਦੇ ਆ ਵੀ ਸ਼ਾਇਦ ਇਹ ਜੁੜ ਜਾਣਗੇ। ਨਹੀਂ ਤਾਂ ਮਹਾਂਪੁਰਸ਼ਾਂ ਨੂੰ ਕਿਸੇ ਦੇ ਕੰਮਾਂ ਕਾਰਾਂ ਨਾਲ ਕੋਈ ਮਤਲਬ ਨਹੀਂ ਹੋਇਆ ਕਰਦਾ, ਤਾਂ ਕਰਮ ਨੇ ਭੋਗ ਰਹੀ ਹੈ ਦੁਨੀਆ, ਦੁੱਖ ਭੋਗ ਰਹੀ ਹੈ। ਉਹ ਮਹਾਂਪੁਰਸ਼ਾਂ ਦਾ ਇੱਕ ਟੀਚਾ ਹੁੰਦਾ ਵੀ ਜੇ ਇਹਦਾ ਇਹ ਕੰਮ ਹੋ ਜਾਵੇ ਤਾਂ ਇਹਦਾ ਵਿਸ਼ਵਾਸ ਬਣ ਜਾਏਗਾ ਗੁਰਬਾਣੀ ਤੇ, ਫਿਰ ਗੁਰਬਾਣੀ ਪੜ੍ਹੇਗਾ, ਉਹਨੂੰ ਵਿਚਾਰੇਗਾ, ਉਹ 'ਚ ਲਿਖਿਆ ਹੋਇਆ ਕਿ ਭਈ ਪ੍ਰਾਪਤ ਮਾਨੁਖ ਦੇਹੁ ਆ, ਤੈਨੂੰ ਤਾਂ ਮਨੁੱਖਾ ਜਨਮ ਮਿਲਿਆ ਹੀ ਇਸ ਵਾਸਤੇ ਹੈ, ਨਾਮ ਜਪਣ ਵਾਸਤੇ, ਆਪਣੀ ਮੈਲ ਕੱਢਣ ਵਾਸਤੇ, ਕੂੜ ਦੀ ਕੰਧ ਤੋੜਨ ਵਾਸਤੇ। ਫਿਰ ਇਹ ਪੜ੍ਹੇਗਾ, ਵਿਚਾਰੇਗਾ, ਕਿਤੇ ਇਹਦੇ ਅੰਦਰ ਖਿਆਲ ਆ ਜਾਏਗਾ ਕਿ ਹਾਂ, ਮੈਂ ਪਦਾਰਥ ਤੋਂ ਦੂਰ ਜਾਣਾ ਹੈ, ਪਦਾਰਥ ਮੇਰਾ ਮੇਰੀ ਮੰਜ਼ਿਲ ਨਹੀਂ ਹੈ, ਇਹ ਅਹੁਦੇ, ਇਹ ਸ਼ਕਤੀਆਂ, ਇਹ ਪੈਸਾ, ਇਹ ਇਹ ਮੇਰੀ ਮੰਜ਼ਿਲ ਨਹੀਂ ਹੈ। ਸ਼ਾਇਦ ਇਹ ਇਹਨੂੰ ਇਹਦੇ ਅੰਦਰ ਇਹ ਗੱਲ ਚਲੀ ਜਾਵੇ ਬਾਣੀ ਪੜ੍ਹਦੇ ਪੜ੍ਹਦੇ, ਪਰ ਕਿੱਥੇ ਜਾਣ ਦਿੰਦਾ ਹੈ? ਨਹੀਂ ਜਾਣ ਦਿੰਦਾ। ਗਿਣਤੀ ਵੱਲ ਧਿਆਨ ਹੈ, ਸਾਰਾ ਧਿਆਨ ਇਹਦਾ ਗਿਣਤੀ ਵੱਲ ਹੋਇਆ ਕਰਦਾ ਕਿ ਅੱਜ ਮੇਰੇ ਤੋਂ ਜੀ ਤੇਰਾਂ ਪਾਠ ਹੋਏ ਨੇ, ਮੈਂ ਪੰਦਰਾਂ ਕਰਦਾ ਹੁੰਨਾ, ਮੇਰੇ ਦੋ ਪਾਠ ਰਹਿ ਗਏ। ਉਹ ਧਿਆਨ ਤਾਂ ਸਾਰਾ ਗਿਣਤੀ ਵੱਲ ਹੋ ਗਿਆ, ਗੁਰਬਾਣੀ ਤਾਂ ਭਾਵ ਤਾਂ ਕਿਤੇ ਹੀ ਚਲਿਆ ਗਿਆ। ਥੋੜਾ ਕਰਨ ਵਾਲੇ ਲੰਘ ਜਾਇਆ ਕਰਦੇ ਆ, ਗਿਣਤੀਆਂ ਕਰਨ ਵਾਲੇ ਤਾਂ ਫਿਰ ਮਹਾਰਾਜ ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀ ਹੈ, ਲੱਦ ਲਾ ਗੱਡੇ ਜਿੰਨੇ ਲੱਦਣੇ ਨੇ। ਪਿਆਰਿਓ, ਧਰਮੀ ਕਹਾਉਣ ਵਾਲੇ ਬਾਹਲੇ ਦੁਖੀ ਨੇ ਤੇ ਵੱਡੀਆਂ ਚੋਰੀਆਂ ਕਰਦੇ ਨੇ। ਗੱਲ ਹੱਥ ਹੱਥ ਪਾਲਾ ਕਿਤੇ ਪੈਂਦਾ ਨਹੀਂ ਹੈ। ਫਿਰ ਕਹਿੰਦੇ ਨੇ ਕੁਛ ਮਿਲਿਆ ਨਹੀਂ, ਹੁਣ ਆਪਾਂ ਆਹੀ ਤਰੀਕਾ ਬਣਾ ਲਓ। ਇਲਾਜ ਕੀ ਹੈ? ਇਲਾਜ ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੇ ਭਾਣੇ 'ਚ ਆ ਜਾ, ਉਹਦੀ ਰਜ਼ਾ 'ਚ ਆ ਜਾ। ਹੁਣ ਇਹ ਹੈ ਮਰਨਾ, ਰਜ਼ਾ 'ਚ ਆਉਣਾ ਸੋ ਲੋ ਮਰਨਾ, ਆਪਣੀ ਹੋਂਦ ਖਤਮ ਕਰਨੀ, ਆਪਣੇ ਫੁਰਨੇ ਖਤਮ ਕਰਨੇ, ਆਪਣੀਆਂ ਇੱਛਾਵਾਂ ਖਤਮ ਕਰਨੀਆਂ, ਇਹ ਮਰਨਾ ਹੈ। ਇਹਨੂੰ ਹੀ ਮਰਨਾ ਕਹਿੰਦੇ ਨੇ ਪਿਆਰੋ, ਬਹੁਤ ਔਖਾ ਹੈ। ਸੰਤ ਮਾਰ ਦੇਵੇ ਮਾਰ ਦੇਵੇ ਇਹਨੂੰ, ਗੁਰੂ ਮਾਰ, ਗੁਰੂ ਸੰਤ ਇੱਕੋ ਹੀ ਹੋਇਆ ਕਰਦੇ ਨੇ। ਮੈਂ ਸੰਤ ਤੇ ਗੁਰੂ ਤਾਂ ਕਹਿ ਰਿਹਾ ਕਿ ਸਾਡੇ ਅੰਦਰ ਅਜੇ ਫਰਕ ਪਏ ਹੋਏ ਨੇ। ਇਹ ਡਾਂਗਾ ਡਾਂਗਾ ਲੈ ਕੇ ਮਗਰ ਪੈ ਜਾਂਦੇ ਨੇ ਕੱਟੜ।
ਹੋਇਆ ਇੱਕ ਹੀ ਕਰਦਾ, ਉਹਦੇ ਅੰਦਰ ਵੀ ਉਹੀ ਸ਼ਬਦ ਹੈ। ਸੰਤ ਦੇ ਅੰਦਰ, ਗੁਰੂ ਦੇ ਅੰਦਰ, ਗੁਰਸਿੱਖ ਦੇ ਅੰਦਰ, ਇੱਕ ਆਮ ਮਨੁੱਖ ਦੇ ਅੰਦਰ ਵੀ ਉਹੀ ਸ਼ਬਦ ਚੱਲ ਰਿਹਾ ਹੈ ਪਰਮੇਸ਼ਰ ਦਾ। ਪ੍ਰਥਮ ਓੰਕਾਰ ਤਿਨ ਕਹਾ, ਸੋ ਧੁਨ ਪੂਰ ਜਗਤ ਮੋ ਰਹਾ। ਮਨੁੱਖਾਂ 'ਚ ਤਾਂ ਕੀ, ਪਸ਼ੂਆਂ 'ਚ ਵੀ, ਪੰਛੀਆਂ 'ਚ ਵੀ, ਸਾਰਿਆਂ ਵਿੱਚ ਇੱਕੋ ਹੀ ਵਰਤ ਰਿਹਾ। ਫਰਕ ਕਿੱਥੇ ਰਹਿ ਗਿਆ? ਫਰਕ ਰਹਿ ਗਿਆ ਅੱਖਰਾਂ ਦਾ। ਅਸੀਂ ਅੱਖਰਾਂ ਨਾਲ ਚਿੰਬੜ ਕੇ ਡਾਂਗਾਂ ਚੱਕ ਲੈਂਦੇ ਹਾਂ। ਉਹਨੇ ਸੰਤ ਨੂੰ ਗੁਰੂ ਕਹਿਤਾ, ਉਹਨੇ ਉਹਨੂੰ ਰੱਬ ਕਹਿਤਾ, ਉਹਨੇ ਸੰਤ ਨੂੰ ਗੁਰੂ ਨਾਨਕ ਕਹਿਤਾ। ਉਹ ਇਸ ਕਰਕੇ ਜਿਹੜਾ ਪਤਾ ਹੁੰਦਾ ਉਹਨੂੰ ਕਿ ਨਹੀਂ ਰੌਲਾ ਪਾਉਣਾ, ਉੱਚਾ ਨਹੀਂ ਕਹਿਣਾ, ਮਨਵੇਂ ਰਹਿਣਾ, ਫਿਰ ਉਹ ਸੰਤ ਨੂੰ ਜਿਹੜਾ ਸਰੀਰ ਧਾਰਨ ਕਰਕੇ ਆਉਂਦਾ, ਜਿਹਨੂੰ ਗੁਰੂ ਕਿਹਾ ਗੁਰੂ ਕਹਿ ਦਿੰਦਾ, ਸੰਤ ਕਿਹਾ ਸੰਤ ਕਹਿ ਦਿੰਦਾ, ਪਰ ਉਹਦਾ ਆਪਣਾ ਵਿਸ਼ਵਾਸ ਕੁਝ ਹੋਰ ਹੋਇਆ ਕਰਦਾ। ਉਹ ਤਾਂ ਇੱਕ ਤੋਂ ਬਾਹਰ ਆਉਂਦਾ ਹੀ ਨਹੀਂ। ਇਹ ਵਿਚਾਰਾਂ ਪਿਆਰਿਓ ਡੂੰਘੀਆਂ ਨੇ, ਇਹ ਨਹੀਂ ਸਮਝ ਆ ਸਕਦੀਆਂ, ਅੱਖਰ ਸਮਝ ਨਹੀਂ ਆ ਸਕਦੇ, ਅਨੁਭਵ 'ਚ ਜਾਣਾ ਪੈਣਾ। ਅੱਖਰਾਂ ਦੀਆਂ ਬਾਤਾਂ ਨੇ, ਅੱਖਰ ਚੱਕੀ ਫਿਰਦੇ ਹਾਂ ਅਸੀਂ। ਉਹ ਕਹਿੰਦਾ ਮੇਰਾ ਧਰਮ ਵੱਡਾ, ਮੇਰੀ ਮੇਰਾ ਗ੍ਰੰਥ ਵੱਡਾ, ਉਹ ਕਹਿੰਦਾ ਮੇਰੀ ਗ੍ਰੰਥ ਵੱਡਾ, ਕਹਿੰਦਾ ਮੇਰਾ ਬਾਣਾ ਵਧੀਆ, ਉਹ ਕਹਿੰਦਾ ਮੇਰਾ ਬਾਣਾ ਵਧੀਆ, ਦਮਾਲਾ ਬੰਨ੍ਹ ਲੈ, ਕਹਿੰਦਾ ਚਿੱਟਾ ਬੰਨ੍ਹ ਲੈ, ਕਹਿੰਦਾ ਗੇਰੂਆ ਪਾ ਲੈ। ਇਹ ਅਸੀਂ ਉਲਝ ਗਏ, ਮਨੁੱਖ ਉਲਝ ਗਿਆ, ਇਹੀ ਹੈ ਪਾਗਲਪਣ। ਧਰਮ ਇੰਨਾ ਖਤਰਨਾਕ ਬਣ ਚੁੱਕਿਆ ਹੈ, ਇਹ ਕਤਲ ਕਰਾ ਦਿੰਦਾ ਹੈ, ਦੰਗੇ ਕਰਾ ਦਿੰਦਾ, ਅੱਗਾਂ ਲਵਾ ਦਿੰਦਾ, ਝੰਡੇ ਚੱਕੀ ਫਿਰਦੇ ਨੇ ਧਰਮ ਦੇ। ਹਰੇਕ ਕਹਿੰਦਾ ਮੇਰਾ ਅਹੁਦਾ ਵੱਡਾ। ਪਿਆਰਿਓ, ਫਿਰ ਇਹਦਾ ਇਲਾਜ ਕੀ ਹੈ? ਇਲਾਜ ਤਾਂ ਗੁਰੂ ਕੋਲੇ ਹੈ, ਇਲਾਜ ਤਾਂ ਗੁਰਬਾਣੀ 'ਚ ਹੈ, ਇਲਾਜ ਸੰਤਾਂ ਕੋਲੇ ਹੈ। ਸੰਤਾਂ ਦੀ ਸੰਗਤ ਵਿੱਚ ਗੁਰੂ ਦੀ ਬਾਣੀ ਦੀ ਵਿਚਾਰ ਨੂੰ ਸੁਣਨਾ, ਹਿਰਦੇ 'ਚ ਵਸਾਉਣਾ, ਹਿਰਦੇ 'ਚ ਵਸਾ ਕੇ ਫਿਰ ਉਹਦਾ ਅਭਿਆਸ, ਉਹਦਾ ਪ੍ਰੈਕਟੀਕਲ ਕਰਨਾ, ਇੱਛਾਵਾਂ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਨੀ, ਤਿਆਗ ਵਾਲੇ ਪਾਸੇ ਤੁਰ ਪੈਣਾ। ਵਿਰਲੇ ਤੁਰਿਆ ਕਰਦੇ ਨੇ, ਸਾਰੇ ਨਹੀਂ ਤੁਰਿਆ ਕਰਦੇ। ਇਹ ਜਿਹੜੀ ਵਿਚਾਰ ਮਹਾਰਾਜ ਕਰਾ ਰਹੇ ਨੇ, ਇਹ ਉਹਨਾਂ ਵਿਰਲਿਆਂ ਵਾਸਤੇ ਹੀ ਹੈ। ਕੋਈ ਇੱਕ ਚੱਲ ਪਏ ਬਹੁਤ ਹੈ, ਸਾਰਾ ਨਹੀਂ, ਸਾਰਾ ਸੰਸਾਰ ਨਹੀਂ ਤੁਰਿਆ ਕਰਦਾ। ਸਾਰਾ ਸੰਸਾਰ ਤਾਂ ਮਨੁੱਖ ਹੀ ਬਣ ਜਾਵੇ, ਮਨੁੱਖ ਹੀ ਬਣ ਜਾਵੇ, ਖਾਵੇ ਪੀਵੇ, ਬੱਚੇ ਪੈਦਾ ਕਰੇ, ਪਾਲੇ, ਸੇਵਾ ਕਰੇ, ਬਸ ਇਹੀ ਬਹੁਤ ਹੈ ਉਹਨਾਂ ਤੋਂ ਤਾਂ। ਉਹ ਜਿਹੜੇ ਪਹੁੰਚਣ ਵਾਲੇ ਨੇ, ਆਨੰਦ ਲੈਣ ਵਾਲੇ ਨੇ, ਉਹ ਤਿਆਗ ਕਰਨ ਵਾਲੇ ਨੇ ਮਾਇਆ ਦਾ, ਉਹ ਤਾਂ ਬਹੁਤ ਵਿਰਲੇ ਹੋਇਆ ਕਰਦੇ।
ਮਨੁੱਖ ਬਣਾਇਆ ਸੀ, ਮਨੁੱਖ ਬਣਾਇਆ ਸੀ, ਇਹ ਮਨੁੱਖ 'ਚ ਇੱਕ ਮੰਮਾ ਹੋਰ ਵੜ ਗਿਆ ਮੈਂ ਦਾ, ਮਨ ਮੁਖ ਬਣ ਗਿਆ। ਮਨੁੱਖ ਤੋਂ ਮਨ ਮੁਖ ਬਣ ਗਿਆ। ਨੰਨੇ ਤੇ ਖੱਖੇ ਵਾਲੇ ਮੰਮਾ ਇੱਕ ਹੋਰ ਆ ਗਿਆ ਮੈਂ ਵਾਲਾ, ਮਨ ਮੁਖ ਬਣ ਗਿਆ। ਹੁਣ ਮਨ ਮੁਖ ਦੇ ਵਿੱਚੋਂ ਉਹ ਮੰਮਾ ਕੱਢੀਏ ਪਹਿਲੋਂ, ਉਹ ਫਿਰ ਮਨੁੱਖ ਬਣੇਗਾ, ਫਿਰ ਪਿੱਛੋਂ ਖੱਖਾ ਕੱਢ ਦਈਏ, ਫਿਰ ਮਨ ਬਣ ਜਾਏਗਾ। ਮਨ ਤੋਂ ਫਿਰ ਨੰਨਾ ਕੱਢ ਦਈਏ, ਫਿਰ ਕਹਿੰਦਾ ਮੈਂ ਰਹਿ ਗਿਆ। ਇਹ ਮੈਂ ਵੀ ਜਦੋਂ ਖਤਮ ਹੋ ਗਈ, ਜਿਹਨੂੰ ਹਉਮੈ ਕਹਿੰਦੇ ਨੇ, ਨਿਰਮਲ ਹਉਮੈ ਹੁੰਦੀ ਹੈ। ਇਹ ਜਦੋਂ ਮੈਂ ਖਤਮ ਹੋ ਗਈ, ਇੱਛਾ ਖਤਮ ਹੋ ਗਈ, ਫੁਰਨੇ ਖਤਮ ਹੋ ਗਏ, ਫਿਰ ਇਹ ਵੇਖਦਾ ਆਪਣੇ ਆਪ ਨੂੰ ਵੀ ਮੈਂ ਆਹ ਸਰੂਪ ਹਾਂ ਆਨੰਦਮਈ, ਜਿੱਥੇ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਕੋਈ ਦੁੱਖ ਨਹੀਂ, ਕੋਈ ਭੁੱਖ ਨਹੀਂ, ਕੋਈ ਨੀਂਦ ਨਹੀਂ, ਕੋਈ ਕੁਛ ਨਹੀਂ ਉੱਥੇ। ਉਹ ਉੱਥੇ ਚਾਹੇ ਬੈਠਾ ਰਹੇ, ਤਿੰਨ ਘੰਟੇ ਬੈਠਾ ਰਹੇ, ਚਾਰ ਘੰਟੇ ਬੈਠਾ ਰਹੇ, ਉਹਨੂੰ ਬੁਲਾਉਣ ਵਾਲਾ ਕੋਈ ਹੋਵੇ ਨਾ। ਉਹ ਭੋਜਨ ਵੀ ਹੈ ਇਹਦਾ, ਉਹ ਸਰੀਰ ਨੂੰ ਸ਼ਕਤੀ ਵੀ ਦਿੰਦਾ ਹੈ, ਉਹ ਬਿਮਾਰੀਆਂ ਦੂਰ ਵੀ ਕਰਦਾ ਹੈ, ਉਹ ਸਾਰੇ ਵਿਕਾਰ ਦੂਰ ਕਰ ਦਿੰਦਾ ਹੈ, ਉਹ ਜਿਹੜੇ ਉਹ ਜਿਹੜਾ ਆਨੰਦ ਹੈ। ਸੋ ਇਸ ਕਰਕੇ ਪਿਆਰਿਓ, ਦਾਸ ਨੂੰ ਮਹਾਂਪੁਰਸ਼ਾਂ ਨੇ, ਜੋ ਦਾਸ ਮਹਾਂਪੁਰਸ਼ਾਂ ਕੋ ਜਾਂਦਾ ਸੀ ਤਾਂ ਦਾਸ ਨੇ ਕਿਹਾ, ਮਹਾਰਾਜ ਜੋ ਤੁਸੀਂ ਮੈਨੂੰ ਸਾਧਨ ਕਰਾ ਰਹੇ ਹੋ ਇਹ ਮੈਨੂੰ ਕਰਨ ਵਾਸਤੇ ਬਹੁਤ ਔਖੇ ਨੇ, ਆਪ ਹੀ ਕਿਰਪਾ ਕਰੋ। ਤਾਂ ਜਦੋਂ ਅਸੀਂ ਹਾਰ ਜਾਂਦੇ ਹਾਂ, ਜਦੋਂ ਅਸੀਂ ਸਰੈਂਡਰ ਕਰ ਜਾਂਦੇ ਹਾਂ, ਉਸ ਤੋਂ ਬਾਅਦ ਫਿਰ ਉਹਦੀ ਵਾਰੀ ਆਉਂਦੀ ਹੈ, ਨਦਰ ਮਿਹਰ ਦੀ ਵਾਰੀ ਆਉਂਦੀ ਹੈ। ਉਹ ਨਦਰ ਮਿਹਰ ਕਰਕੇ ਫਿਰ ਉਹ ਕਿਰਪਾ ਕਰਦੇ ਨੇ। ਫਿਰ ਕੋਈ ਬਾਹਲਾ ਜ਼ੋਰ ਨਹੀਂ ਲਾਉਣਾ ਪੈਂਦਾ, ਫਿਰ ਤਾਂ ਉਹ ਐਟੋਮੈਟਿਕਲੀ ਸਭ ਕੁਝ ਹੋ ਜਾਂਦਾ। ਸੋ ਉਹਨਾਂ ਦੀ ਬਖਸ਼ਿਸ਼, ਉਹਨਾਂ ਦੀ ਲਾਈ ਹੋਈ ਸੇਵਾ, ਡਿਊਟੀ ਆਪ ਪ੍ਰਵਾਨ ਕਰੋ। ਇਹ ਬਚਨ ਸੁਣੋ, ਅੱਗੇ ਸੁਣਾਓ, ਕੋਸ਼ਿਸ਼ ਕਰੋ ਪੂਰੇ ਬਚਨ ਸੁਣੋ, ਭੁੱਲਾਂ ਚੁੱਕਾਂ ਮਾਫ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।